ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਣਾ ਰਹੇ ਹਾਂ ਬਹੁਤ ਹੀ ਟੇਸਟੀ ਤੇ ਮੂੰਹ 'ਚ ਘੁਲ ਜਾਣ ਵਾਲਾ ਮੂੰਗ ਦੀ ਦਾਲ ਦਾ ਹਲਵਾ। ਇਹ ਹਲਵਾ ਅਸੀਂ ਬਹੁਤ ਸੌਖੇ ਤਰੀਕੇ ਨਾਲ ਤੇ ਬਿਨਾਂ ਮਾਵੇ ਤੋਂ ਤਿਆਰ ਕਰਾਂਗੇ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈਗੀ ਏ, ਜੇਕਰ ਆਪ ਨੂੰ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜ਼ਿਆਦਾ ਟਾਈਮ ਨਾ ਲਗਾਉਂਦੇ ਹੋਏ ਸ਼ੁਰੂ ਕਰਨੇ ਹਾਂ ਅੱਜ ਦੀ ਰੈਸਪੀ। ਇਹ ਹਲਵਾ ਬਣਾਉਣ ਲਈ ਇਹ ਸਭ ਤੋਂ ਪਹਿਲਾਂ ਇੱਕ ਕਟੋਰੀ ਧੁਲੀ ਮੂੰਗ ਦੀ ਦਾਲ ਲਿੱਤੀ ਏ ਤੇ ਇਹਨੂੰ ਅੱਛੇ ਸੇ ਧੋ ਕੇ ਚਾਰ ਪੰਜ ਘੰਟੇ ਲਈ ਭਿਗੋ ਕੇ ਰੱਖ ਦਿੱਤਾ ਹੈ। ਜੇਕਰ ਆਪ ਜੀ ਚਾਹੋ ਤੇ ਇਹਦੀ ਜਗ੍ਹਾ ਇਹਨੂੰ ਘੰਟੇ ਦੋ ਘੰਟੇ ਲਈ ਨਿੱਘੇ ਪਾਣੀ 'ਚ ਭਿਗੋ ਕੇ ਰੱਖ ਸਕਦੇ ਹੋ। ਭਿਗੋਣ ਨਾਲ ਇਹ ਦਾਲ ਅੱਛੇ ਸੌਫਟ ਹੋ ਜਾਏਗੀ। ਚਾਰ ਪੰਜ ਘੰਟੇ ਬਾਅਦ ਆਪਾਂ ਇਹ ਦਾਲ ਚੈੱਕ ਕਰ ਰਹੇ ਹਾਂ। ਇਹ ਦਾਲ ਸਾਡੀ ਅੱਛੇ ਸੇ ਫੁੱਲ ਗਈ ਹੈ ਤੇ ਇਹਦਾ ਦਾਣਾ ਵੀ ਕਾਫੀ ਸੌਫਟ ਹੋ ਗਿਆ ਹੈ। ਹੁਣ ਇਸ ਦਾਲ ਦਾ ਆਪਾਂ ਪਾਣੀ ਕੱਢ ਦਾਂਗੇ ਤੇ ਇਹਨੂੰ ਇੱਕ ਵਾਰ ਫਿਰ ਸੇ ਧੋ ਕੇ ਤੇ ਇਹਨੂੰ ਇੱਕ ਛਾਨਣੀ 'ਚ ਪਾ ਕੇ ਰੱਖ ਦਾਂਗੇ ਤਾਂ ਕਿ ਇਹਦਾ ਐਕਸਟਰਾ ਪਾਣੀ ਨਿਕਲ ਜਾਏਗਾ। ਇਸ ਦਾਲ ਨੂੰ ਆਪਾਂ ਪੀਸਣਾ ਹੈ। ਹੁਣ ਇਹਨੂੰ ਆਪਾਂ ਮਿਕਸੀ ਜਾਰ ਵਿੱਚ ਪਾ ਲਾਂਗੇ। ਇਹਦੇ 'ਚ ਆਪਾਂ ਪਾਣੀ ਬਿਲਕੁਲ ਨਹੀਂ ਪਾਣਾ। ਇਹ ਆਪਾਂ ਇੱਕ ਕਟੋਰੀ ਦਾਲ ਭਿਗੋਈ ਸੀ, ਇਹਦੇ 'ਚ ਆਪਾਂ ਇੱਕ ਕਟੋਰੀ ਘਿਓ ਯੂਜ਼ ਕਰਨਾ ਹੈ ਤੇ ਇਹਦੇ 'ਚੋਂ ਅੱਧਾ ਘਿਓ ਮੈਂ ਪਿਘਲਾ ਕੇ ਲਿੱਤਾ। ਦੇਖੋ, ਇਹਦੇ ਵਿੱਚੋਂ ਅੱਧੀ ਕੌਲੀ ਘਿਓ ਆਪਾਂ ਇਸ ਟਾਈਮ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਐਵੇਂ ਹੀ ਪੀਸ ਲਾਂਗੇ। ਇਹ ਦਾਲ ਆਪਾਂ ਚਾਰ ਪੰਜ ਘੰਟੇ ਭਿਗੋਈ ਏ, ਇਹਦੇ 'ਚ ਆਪਾਂ ਘਿਓ ਪਾਇਆ, ਇਹਦੇ ਨਾਲ ਆਰਾਮ ਨਾਲ ਪਿਸ ਜਾਏਗੀ। ਤੇ ਆਪਾਂ ਇਹਨੂੰ ਬਹੁਤ ਬਰੀਕ ਨਹੀਂ ਕਰਨਾ, ਇਹਦਾ ਹਲਕਾ ਦਰਦਰਾ ਜਿਹਾ ਪੇਸਟ ਬਣਾਉਣਾ ਹੈ ਆਪਾਂ। ਇਹ ਦਾਲ ਮੈਂ ਆਪ ਜੀ ਨੂੰ ਪੀਸ ਕੇ ਵਿਖਾ ਰਹੀ ਹਾਂ। ਹੁਣ ਇਹਦਾ ਐਵੇਂ ਦਰਦਰਾ ਜਿਹਾ ਪੇਸਟ ਬਣਾਉਣਾ ਹੈ ਆਪਾਂ। ਇਸ ਤਰੀਕੇ ਨਾਲ ਇਹ ਦਾਲ ਬਹੁਤ ਈਜ਼ੀਲੀ ਪਿਸ ਜਾਂਦੀ ਏ ਤੇ ਜਦੋਂ ਆਪਾਂ ਇਹਨੂੰ ਭੁੰਨਾਂਗੇ ਤੇ ਕੜਾਈ ਵਿੱਚ ਨਹੀਂ ਚਿਪਕੇਗੀ ਜ਼ਿਆਦਾ। ਹੁਣ ਆਪਾਂ ਗੈਸ ਉੱਤੇ ਇੱਕ ਭਾਰੀ ਤਲੇ ਦੀ ਕੜਾਈ ਰੱਖ ਲਿੱਤੀ ਏ। ਇਹਦੇ 'ਚ ਆਪਾਂ ਘਿਓ ਪਾਵਾਂਗੇ, ਅੱਧੀ ਕੌਲੀ ਜੋ ਘਿਓ ਬਚਿਆ ਸੀ ਵਿੱਚੋਂ ਇੱਕ ਚਮਚ ਮੈਂ ਘਿਓ ਰੱਖ ਲਾਂਗੀ। ਇਹ ਘਿਓ ਮੈਂ ਹੁਣੇ ਪਿਘਲਾਇਆ ਸੀ, ਦੇਖੋ ਠੰਡ ਕਰਕੇ ਜੰਮ ਗਿਆ। ਹੁਣ ਇਸ ਘਿਓ ਵਿੱਚ ਆਪਾਂ ਡਰਾਈ ਫਰੂਟ ਫਰਾਈ ਕਰ ਰਹੇ ਹਾਂ। ਮੈਂ ਕਾਜੂ ਤੇ ਬਦਾਮ ਮੋਟਾ-ਮੋਟਾ ਕੱਟ ਕੇ ਇਹਦੇ ਵਿੱਚ ਪਹਿਲਾਂ ਫਰਾਈ ਕਰ ਰਹੀ ਹਾਂ। ਇਸ ਨਾਲ ਕਾਫੀ ਕਰੰਚੀ ਟੇਸਟ ਆਏਗਾ ਇਸ ਡਰਾਈ ਫਰੂਟ ਦਾ। ਤੇ ਕਾਜੂ ਬਦਾਮ ਨੂੰ ਬਿਲਕੁਲ ਸਿਮ ਗੈਸ ਤੇ ਹਲਕਾ ਜਿਹਾ ਗੋਲਡਨ ਕਰਕੇ ਮੈਂ ਕੱਢ ਲਵਾਂਗੀ। ਡਰਾਈ ਫਰੂਟ ਫਰਾਈ ਕਰਨ ਤੋਂ ਬਾਅਦ ਇਸ ਬਚੇ ਹੋਏ ਘਿਓ ਵਿੱਚ ਹੀ ਆਪਾਂ ਇੱਕ ਟੇਬਲ ਸਪੂਨ ਆਪਾਂ ਪਾਣੀ ਸੂਜੀ। ਸੂਜੀ ਪਾਉਣ ਨਾਲ ਹਲਵੇ ਦਾ ਟੈਕਸਚਰ ਬਿਲਕੁਲ ਦਾਣੇਦਾਰ ਰਹੇਗਾ। ਤੇ ਸੂਜੀ ਹਲਕਾ ਜਿਹਾ ਹਿਲਾ ਕੇ ਆਪਾਂ ਇਹਦੇ ਵਿੱਚ ਇੱਕ ਟੇਬਲ ਸਪੂਨ ਹੀ ਵੇਸਣ ਪਾ ਦਾਂਗੇ। ਵੇਸਣ ਪਾਉਣ ਨਾਲ ਹਲਵੇ ਦਾ ਟੇਸਟ ਬਿਲਕੁਲ ਮੂੰਹ 'ਚ ਘੁਲਣ ਵਾਲਾ ਬਣੇਗਾ। ਹੁਣ ਇਹਨੂੰ ਦੋ ਮਿੰਟ ਭੁੰਨ ਕੇ ਤੇ ਆਪਾਂ ਜਿਹੜੀ ਦਾਲ ਪੀਸੀ ਏ ਉਹ ਦਾਲ ਆਪਾਂ ਇਹਦੇ ਵਿੱਚ ਪਾ ਦੇਣੀ ਏ। ਪਹਿਲੇ ਆਪਾਂ ਵੇਖੋ ਇਹਦੇ ਵਿੱਚ ਸੂਜੀ ਤੇ ਵੇਸਣ ਪਾਇਆ ਹੈ ਤੇ ਇਹਦੇ ਵਿੱਚ ਆਪਾਂ ਪੀਣ ਲੱਗੇ ਹਾਂ, ਇਹਦੇ ਵਿੱਚ ਪਾਣੀ ਵੀ ਨਹੀਂ ਪਾਇਆ ਤੇ ਦੇਖਣਾ ਆਪੇ ਦਾਲ ਬਿਲਕੁਲ ਜ਼ਿਆਦਾ ਕੜਾਈ ਵਿੱਚ ਨਹੀਂ ਲੱਗੇਗੀ ਤੇ ਬੜੀ ਈਜ਼ੀਲੀ ਇਹ ਦਾਲ ਭੁੰਨੀ ਜਾਏਗੀ। ਗੈਸ ਦੀ ਫਲੇਮ ਮੈਂ ਬਿਲਕੁਲ ਸਿਮ ਕੀਤੀ ਹੋਈ ਹੈ। ਦੋ ਤਿੰਨ ਮਿੰਟ ਆਪਾਂ ਨੂੰ ਦਿੱਕਤ ਆਏਗੀ ਇਹ ਭੁੰਨਣ ਲੱਗਿਆਂ, ਉਹਦੇ ਬਾਅਦ ਬਿਲਕੁਲ ਇਹ ਕੜਾਈ ਛੱਡ ਦੇਗੀ ਤੇ ਬਹੁਤ ਈਜ਼ੀਲੀ ਭੁੰਨੀ ਜਾਏਗੀ। ਜਦੋਂ ਇਸ ਤਰੀਕੇ ਨਾਲ ਹਲਵਾ ਬਣਾਉਂਦੇ ਹਾਂ ਆਪਾਂ ਤੇ ਹਲਵਾ ਬਹੁਤ ਈਜ਼ੀਲੀ ਬਣ ਜਾਂਦਾ ਹੈ। ਮੈਨੂੰ ਇਸ ਦਾਲ ਨੂੰ ਭੁੰਨਦਿਆਂ ਦੋ ਤਿੰਨ ਮਿੰਟ ਹੀ ਹੋਏ ਨੇ ਤੇ ਆਪ ਜੀ ਵੇਖ ਸਕਦੇ ਹੋ ਇਹਨੇ ਕੜਾਈ ਛੋੜਨੀ ਸ਼ੁਰੂ ਕਰ ਦਿੱਤੀ ਹੈ ਤੇ ਹੁਣ ਆਰਾਮ ਨਾਲ ਭੁੰਨੀ ਜਾਏਗੀ। ਮੀਡੀਅਮ ਸੇਕ ਤੇ ਆਪਾਂ ਇਸ ਦਾਲ ਨੂੰ ਦਸ ਤੋਂ ਪੰਦਰਾਂ ਮਿੰਟ ਤੱਕ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ ਹੈ। ਇਸ ਦਾਲ ਵਿੱਚ ਆਪਾਂ ਪੂਰਾ ਇੱਕ ਕੌਲੀ ਘਿਓ ਪਾ ਦਿੱਤਾ ਹੈ, ਲੇਕਿਨ ਇਹਨੂੰ ਦੇਖ ਕੇ ਲੱਗਦਾ ਨਹੀਂ ਪਿਆ। ਆਪਾਂ ਜਿਵੇਂ ਜਿਵੇਂ ਇਸ ਦਾਲ ਨੂੰ ਭੁੰਨਾਂਗੇ ਉਵੇਂ ਉਵੇਂ ਆਪਣਾ ਘਿਓ ਰਿਲੀਜ਼ ਕਰੇਗੀ। ਮੈਂ ਇਸ ਕੜਾਈ ਨੂੰ ਦੂਜੀ ਸਾਈਡ ਤੇ ਸ਼ਿਫਟ ਕਰ ਰਹੀ ਹਾਂ ਤੇ ਤੇ ਆਪਾਂ ਇਹਦੀ ਚਾਸ ਰੱਖ ਲਾਂਗੇ ਨਾਲ ਨਾਲ। ਇਹਦੀ ਚਾਸਨੀ ਬਣਾਉਣ ਲਈ ਆਪਾਂ ਇੱਕ ਟੀ ਪੈਨ ਤੇ ਤਿੰਨ ਕਟੋਰੀ ਪਾਣੀ ਲੈ ਰਹੇ ਹਾਂ।
ਆਪਾਂ ਇਸ ਹਲਵੇ 'ਚ ਇੱਕ ਕਟੋਰੀ ਮੂੰਗੀ ਦਾਲ ਲਿੱਤੀ ਹੈ। ਇਹਦੇ 'ਚ ਆਪਾਂ ਇੱਕ ਕਟੋਰੀ ਘਿਓ ਪਾਵਾਂਗੇ, ਇੱਕ ਕਟੋਰੀ ਮਿੱਠਾ ਪਾਵਾਂਗੇ ਤੇ ਤਿੰਨ ਕਟੋਰੀ ਇਹਦਾ ਤਿੰਨ ਗੁਣਾ ਵਿੱਚ ਪਾਣੀ ਪਏਗਾ। ਜੇਕਰ ਆਪ ਇਹ ਸੇਮ ਮੇਜ਼ਰਮੈਂਟ ਰੱਖਦੇ ਹੋ ਤੇ ਆਪ ਦਾ ਹਲਵਾ ਬਹੁਤ ਖਿਲਿਆ ਖਿਲਿਆ ਤੇ ਬਿਲਕੁਲ ਸੌਫਟ ਬਣੇਗਾ, ਮੂੰਹ ਤੇ ਘੁਲਣ ਵਾਲਾ। ਇਹਦੇ 'ਚ ਆਪਾਂ ਹੁਣ ਕੇਸਰ ਦੇ ਕੁਝ ਧਾਗੇ ਪਾ ਰਹੇ ਹਾਂ, ਇਸ ਨਾਲ ਹਲਵੇ ਦਾ ਕਲਰ ਬਹੁਤ ਅੱਛਾ ਆਏਗਾ। ਨਾਲ ਹੀ ਆਪਾਂ ਇਹਦੇ ਵਿੱਚ ਇੱਕ ਕਟੋਰੀ ਦੇਸੀ ਖੰਡ ਪਾ ਰਹੇ ਹਾਂ। ਮਿੱਠੇ ਲਈ ਆਪ ਇਹਦੇ ਵਿੱਚ ਮਿਸ਼ਰੀ, ਚੀਨੀ ਜਾਂ ਦੇਸੀ ਖੰਡ ਕੁਝ ਵੀ ਯੂਜ਼ ਕਰ ਸਕਦੇ ਹੋ, ਤਿੰਨਾਂ ਦਾ ਸੇਮ ਮੇਜ਼ਰਮੈਂਟ ਰਹੇਗਾ। ਦੇਸੀ ਖੰਡ ਪਾਉਣ ਨਾਲ ਇਸ ਹਲਵੇ ਦਾ ਕਲਰ ਹਲਕਾ ਜਿਹਾ ਬਰਾਊਨਿਸ਼ ਵਿੱਚ ਆਏਗਾ, ਜੋ ਦੇਖਣ ਤੇ ਔਰ ਅੱਛਾ ਲੱਗੇਗਾ। ਆਪਾਂ ਨਾਲ ਨਾਲ ਦੂਜੀ ਸਾਈਡ ਤੇ ਦਾਲ ਨੂੰ ਵੀ ਹਿਲਾਈ ਜਾਣਾ ਹੈ ਤਾਂ ਕਿ ਇਹ ਦਾਲ ਇੱਕਸਾਰ ਭੁੰਨੇ। ਹੁਣ ਇਸ ਚਾਸ ਵਿੱਚ ਆਪਾਂ ਥੋੜੀ ਜਿਹੀ ਕਿਸ਼ਮਿਸ਼ ਪਾਵਾਂਗੇ। ਕਿਸ਼ਮਿਸ਼ ਇਸ ਚਾਸ ਦੇ ਨਾਲ ਅੱਛੇ ਸੇ ਫੁੱਲ ਜਾਏਗੀ। ਇਸ ਚਾਸ ਵਿੱਚ ਆਪਾਂ ਹੁਣ ਅੱਧੀ ਚਮਚ ਇਲਾਇਚੀ ਪਾਊਡਰ ਪਾ ਰਹੇ ਹਾਂ। ਹੁਣ ਇਸ ਚਾਸ ਨੂੰ ਆਪਾਂ ਇੱਕ ਉਬਾਲਾ ਹੀ ਦਵਾਉਣਾ ਹੈ, ਇਹਦੀ ਕੋਈ ਤਾਰ ਵਾਲੀ ਚਾਸਨੀ ਨਹੀਂ ਬਣਾਉਣੀ। ਤੇ ਇਹਨੂੰ ਆਪਾਂ ਲਾ ਲਾਂਗੇ ਤੇ ਆਪਾਂ ਹਲਵਾ ਵਾਪਸ ਇਸੇ ਗੈਸ ਤੇ ਸ਼ਿਫਟ ਕਰ ਰਹੇ ਹਾਂ। ਹੁਣ ਇਸ ਦਾਲ ਨੂੰ ਭੁੰਨਦੇ ਆਪਾਂ ਨੂੰ ਸੱਤ ਅੱਠ ਮਿੰਟ ਹੋ ਗਏ ਨੇ, ਇਹਦਾ ਕਲਰ ਵੀ ਹਲਕਾ ਚੇਂਜ ਹੋ ਰਿਹਾ ਹੈ। ਹਲੇ ਇਹਨੂੰ ਪੰਜ ਸੱਤ ਮਿੰਟ ਹੋਰ ਭੁੰਨਾਂਗੇ। ਇਸ ਸਟੇਜ ਤੇ ਦਾਲ ਬਹੁਤ ਛੇਤੀ ਭੁੰਨੀਏਗੀ। ਤੇ ਦੇਖੋ ਹੁਣ ਪੰਜ ਇੱਕ ਮਿੰਟ ਹੋਰ ਹੋਏ ਨੇ ਤੇ ਇਸ ਦਾਲ ਦਾ ਕਲਰ ਬਿਲਕੁਲ ਗੋਲਡਨ ਬਰਾਊਨ ਹੋ ਗਿਆ ਹੈ। ਤੇ ਇਸ ਟਾਈਮ ਦਾਲ ਦੇ ਭੁੰਨਣ ਦੀ ਬੜੀ ਅੱਛੀ ਖੁਸ਼ਬੂ ਆ ਰਹੀ ਕਿਚਨ ਵਿੱਚ। ਤੇ ਆਪ ਜੀ ਵੇਖ ਸਕਦੇ ਹੋ ਦਾਲ ਬਹੁਤ ਸੋਹਣੀ ਗੋਲਡਨ ਬਰਾਊਨ ਭੁੰਨੀ ਹੋਈ ਹੈ। ਆਪਾਂ ਇਸ ਸਟੇਜ ਤੇ ਇਸ ਵਿੱਚ ਥੋੜ੍ਹੀ ਥੋੜ੍ਹੀ ਕਰਕੇ ਚਾਸਨੀ ਪਾ ਦਾਂਗੇ। ਚਾਸਨੀ ਪਾਉਣ ਲੱਗਿਆ ਥੋੜ੍ਹੇ ਥੋੜ੍ਹੇ ਛਿੱਟੇ ਉੱਡਦੇ ਨੇ, ਇਸ ਕਰਕੇ ਆਪਾਂ ਚਾਸਨੀ ਬੜੇ ਆਰਾਮ ਨਾਲ ਪਾਣੀ ਹੈ। ਇਸ ਟਾਈਮ ਆਪ ਨੂੰ ਹਲਵਾ ਦੇਖ ਕੇ ਲੱਗ ਰਿਹਾ ਹੋਏਗਾ ਕਿ ਪਤਲਾ ਜਿਹਾ ਸੀਰਾ ਜਿਹਾ ਬਣ ਗਿਆ ਹੈ, ਲੇਕਿਨ ਇਹ ਪੰਜ ਮਿੰਟ ਤੇ ਸਾਰਾ ਪਾਣੀ ਐਬਜ਼ੌਰਬ ਕਰ ਲੇਗੀ। ਹੁਣ ਆਪਾਂ ਇਸ ਹਲਵੇ ਵਿੱਚ ਇੱਕ ਕਟੋਰੀ ਘਰ ਦੀ ਤਾਜ਼ੀ ਮਲਾਈ ਪਾ ਦੇਣੀ ਹੈ। ਮਲਾਈ ਪਾਉਣ ਤੋਂ ਬਾਅਦ ਆਪ ਨੂੰ ਇਸ ਹਲਵੇ ਦਾ ਕਲਰ ਥੋੜ੍ਹਾ ਲਾਈਟ ਲੱਗੇਗਾ, ਲੇਕਿਨ ਦੋ ਪੰਜ ਮਿੰਟ ਜਿਵੇਂ ਜਿਵੇਂ ਭੁੰਨੇਗੀ ਤੇ ਆਪਣਾ ਘਿਓ ਰਿਲੀਜ਼ ਕਰੇਗੀ ਤੇ ਇਹਦਾ ਕਲਰ ਬਹੁਤ ਸੋਹਣਾ ਹੋ ਜਾਏਗਾ ਹਲਵੇ ਦਾ।
ਮਲਾਈ ਪਾਉਣ ਤੋਂ ਬਾਅਦ ਭੁੰਨਦੇ ਆਪਾਂ ਨੂੰ ਇਹਨੂੰ ਪੰਜ ਮਿੰਟ ਹੀ ਹੋਏ ਨੇ ਤੇ ਆਪ ਜੀ ਵੇਖ ਸਕਦੇ ਹੋ ਇਹਨੇ ਪੂਰਾ ਪਾਣੀ ਹੁਣ ਸੋਖ ਲਿੱਤਾ ਹੈ। ਹੁਣ ਆਪਾਂ ਜੋ ਇੱਕ ਚਮਚ ਸਾਰਾ ਘਿਓ ਬਚਾਇਆ ਸੀ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਹਿਲਾ ਕੇ ਤੇ ਇਹਨੂੰ ਦੋ ਮਿੰਟ ਲਈ ਸਿਮ ਤੇ ਕੱਜ ਕੇ ਰੱਖ ਦਾਂਗੇ। ਕੱਜ ਕੇ ਰੱਖਣ ਨਾਲ ਇਹ ਹਲਵਾ ਬਿਲਕੁਲ ਸੌਫਟ ਹੋ ਜਾਏਗਾ। ਹੁਣ ਆਪਾਂ ਇਹਨੂੰ ਅੱਛੇ ਸੇ ਹਿਲਾ ਕੇ ਤੇ ਜੋ ਆਪਾਂ ਡਰਾਈ ਫਰੂਟ ਫਰਾਈ ਕਰਕੇ ਰੱਖਿਆ ਸੀ, ਉਹ ਵੀ ਇਹਦੇ ਵਿੱਚ ਪਾ ਦਾਂਗੇ। ਤੇ ਡਰਾਈ ਫਰੂਟ ਪਾ ਕੇ ਆਪਾਂ ਇਸ ਹਲਵੇ ਨੂੰ ਤਦ ਤੱਕ ਭੁੰਨਣਾ ਹੈ ਜਦ ਤੱਕ ਹਲਵਾ ਕੜਾਈ ਨਹੀਂ ਛੱਡ ਦਿੰਦਾ ਤੇ ਆਪਣਾ ਅੱਛੇ ਸੇ ਘਿਓ ਰਿਲੀਜ਼ ਨਹੀਂ ਕਰ ਦਿੰਦਾ। ਸਾਡਾ ਮੂੰਗ ਦਾਲ ਦਾ ਹਲਵਾ ਹੁਣ ਬਿਲਕੁਲ ਰੈਡੀ ਹੈਗਾ। ਗੈਸ ਦੀ ਫਲੇਮ ਨੂੰ ਆਪਾਂ ਬੰਦ ਕਰ ਦਾਂਗੇ ਤੇ ਇਹਨੂੰ ਆਪਾਂ ਸਰਵ ਕਰਾਂਗੇ। ਬਹੁਤ ਹੀ ਟੇਸਟੀ ਤੇ ਮੂੰਹ ਵਿੱਚ ਘੁਲਣ ਵਾਲਾ ਸਾਡਾ ਹਲਵਾ ਬਣ ਕੇ ਤਿਆਰ ਹੋਇਆ ਹੈ। ਆਪ ਵੀ ਆਪਣੇ ਘਰ ਤੇ ਵਿਆਹ ਸ਼ਾਦੀਆਂ ਵਾਲਾ ਮੂੰਗ ਦਾਲ ਦਾ ਹਲਵਾ ਜ਼ਰੂਰ ਟਰਾਈ ਕਰੋ। ਆਪਾਂ ਮਿਲਾਂਗੇ ਨੈਕਸਟ ਵੀਡੀਓ ਤੇ, ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।